ਹੁਣ ਇੰਨਾ ਕਰੇਜ਼ ਵੱਧ ਚੁੱਕਾ ਹੈ ਕਿ ਹਿੰਦੂ ਵੈਡਿੰਗ ਦੇ ਉੱਪਰ ਖਾਸ ਕਰਕੇ ਬਹੁਤ ਪੱਗਾਂ ਬੰਨ੍ਹੀਆਂ ਜਾਂਦੀਆਂ ਨੇ ਕਿ ਸਾਡੇ ਨਾਲੋਂ ਵੱਧ ਉਹਨਾਂ ਨੂੰ ਕਰੇਜ਼ ਪੈ ਚੁੱਕਾ ਆ। ਜਿੱਥੇ ਇਹਨਾਂ ਦੇ ਅਸੀਂ ਇੱਕ ਦੂਲ੍ਹੇ ਦੇ ਪੱਗ ਬੰਨ੍ਹ ਕੇ ਆਉਂਦੇ ਹਾਂ ਅਤੇ ਉਹਨਾਂ ਦੇ ਨਾਲ ਜਿੰਨੇ ਬਰਾਤੀ ਹੈ ਪੱਚੀ ਤੀਹ ਸੌ ਸਾਰਿਆਂ ਦੇ ਨਾਲ ਪੱਗਾਂ ਬੰਨ੍ਹੀਆਂ ਜਾਂਦੀਆਂ। ਇਹ ਅਸੀਂ ਰਾਜਸਥਾਨੀ ਸਟਾਈਲ ਬੰਨ੍ਹ ਰਹੇ ਹਾਂ। ਹਾਂਜੀ, ਇਹ ਜੋ ਖਾਸ ਕਰਕੇ ਵੈਡਿੰਗ 'ਤੇ ਬੰਨ੍ਹਿਆ ਜਾਂਦਾ ਆ। ਇਹ ਜੀ ਵੱਟਾਂ ਵਾਲਾ ਸਟਾਈਲ ਹੈ, ਜਿਹਨੂੰ ਅਸੀਂ ਇੰਗਲਿਸ਼ ਵਿੱਚ ਫਰੀ ਸਟਾਈਲ ਵੀ ਕਹਿ ਰਹੇ ਹਾਂ ਅਤੇ ਪਿਓਰ ਪੰਜਾਬੀ ਦੇ ਵਿੱਚ ਬੋਲਦੇ ਹਾਂ ਦੇਸੀ ਸਟਾਈਲ। ਤੁਹਾਨੂੰ ਜੀ ਸਮੇਂ ਦੇ ਨਾਲ ਨਾਲ ਬਦਲਣਾ ਵੀ ਚਾਹੀਦਾ ਆ। ਜੇ ਅਸੀਂ ਪੁਰਾਣਾ ਸਟਾਈਲ ਹੀ ਕੈਰੀ ਕਰੀ ਜਾਵਾਂਗੇ ਤਾਂ ਲੋਕਾਂ ਨੇ ਕਹਿਣਾ ਯਾਰ ਇਹ ਤਾਂ ਕਦ ਦਾ ਮੁੱਕ ਗਿਆ, ਤੂੰ ਹਾਲੇ ਉਹੀ ਬੰਨ੍ਹੀ ਜਾਂਦਾ, ਹੈ ਨਾ। ਅਤੇ ਉਹ ਜੇ ਕਸਟਮਰ ਮੰਗਦਾ ਵਾ ਤਾਂ ਸਾਨੂੰ ਵੀ ਉਹਨਾਂ ਦੇ ਅਕੋਰਡਿੰਗ ਆਪਣਾ ਸਟਾਈਲ ਚੇਂਜ ਕਰਨਾ ਪਏਗਾ। ਅੱਗੇ ਆਲਰੇਡੀ ਆਪਣੇ ਵਾਲ ਕਟਿੰਗ ਕਰਕੇ, ਵਾਲ ਖੜ੍ਹੇ ਕਰਕੇ, ਜੈਲਾਂ ਲਾ ਕੇ ਚਲੇ ਜਾਂਦੇ ਸੀ, ਪਰ ਹੁਣ ਉਹਨਾਂ ਨੂੰ ਪਤਾ ਲੱਗਿਆ ਕਿ ਸਾਡੀ ਜਿਹੜੀ ਸਿੱਖੀ ਦੀ ਪਛਾਣ ਆ, ਜੋ ਸਾਡੀ ਸਿੱਖੀ ਦੀ ਲੁੱਕ ਆ, ਹੈ ਨਾ, ਸਾਡਾ ਤਾਜ ਆ, ਸਾਨੂੰ ਇਹ ਚੀਜ਼ ਕਿੱਥੋਂ ਮਿਲੀ ਹੈ ਜੀ, ਇਹ ਸਾਰਿਆਂ ਨੂੰ ਪਤਾ ਕਿੰਨੀ ਮਿਹਨਤ ਨਾਲ ਮਿਲੀ ਆ। ਸਾਡੇ ਪੇਰੈਂਟਸ ਦੱਸਣ ਆਪਣੇ ਬੱਚਿਆਂ ਨੂੰ ਕਿ ਟੋਪੀ ਕੋਈ ਸ਼ੌਂਕ ਨਹੀਂ ਆ, ਉਹ ਇੱਕ ਤੁਹਾਡੀ ਗੁਲਾਮੀ ਦੀ ਨਿਸ਼ਾਨੀ ਆ ਅਤੇ ਇਹਨੂੰ ਛੱਡੋ ਅਤੇ ਪੱਗ ਅਪਣਾਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air, ਮੈਂ ਹਾਂ ਜਸਨੂਰ ਧਵਨ। ਦਸਤਾਰ ਸਜਾਉਣ ਦਾ ਕਰੇਜ਼ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਵਿੱਚ ਬਹੁਤ ਜ਼ਿਆਦਾ ਵੱਧ ਰਿਹਾ ਹੈ। ਇਸ ਦਾ ਕਿਤੇ ਨਾ ਕਿਤੇ ਸ਼੍ਰੇਅ ਸਾਡੇ ਕਲਾਕਾਰਾਂ ਨੂੰ ਵੀ ਜਾਂਦਾ ਹੈ, ਜੋ ਬਹੁਤ ਸੋਹਣੀ ਤਰ੍ਹਾਂ ਇਸ ਕਲਚਰ ਨੂੰ ਅ, ਸੰਭਾਲ ਰਹੇ ਨੇ ਤੇ ਵਧਾ ਵੀ ਰਹੇ ਨੇ। ਅ, ਦਸਤਾਰ ਦੇ ਕਰੀਏ ਤਾਂ ਵੱਖ-ਵੱਖ ਤਰ੍ਹਾਂ ਦੀ ਪੱਗਾਂ ਹੁੰਦੀਆਂ ਨੇ। ਜ- ਇੰਦਰਜੀਤ ਨਿੱਕੂ ਜੀ ਆਏ ਤਾਂ ਉਹਨਾਂ ਦਾ ਸਟਾਈਲ ਕਾਫੀ ਫੇਮਸ ਹੋਇਆ, ਫਿਰ ਦਿਲਜੀਤ ਦੋਸਾਂਝ ਦਾ ਸਟਾਈਲ ਕਾਫੀ ਫੇਮਸ ਹੋਇਆ, ਫਿਰ ਐਮੀ ਵਿਰਕ, ਤਰਸੇਮ ਜੱਸੜ, ਰਾਜਵੀਰ ਜਵੰਦਾ, ਹੋਰ ਵੀ ਬਹੁਤ ਸਾਰੇ ਪੰਜਾਬੀ ਕਲਾਕਾਰ ਨੇ ਜਿਨ੍ਹਾਂ ਨੇ ਪੱਗ ਨੂੰ ਬਹੁਤ ਫੇਮਸ ਕੀਤਾ ਤੇ ਅ, ਨੌਜਵਾਨਾਂ ਦੇ ਵਿੱਚ ਵੀ ਕਰੇਜ਼ ਪਾਇਆ ਕਿ ਉਹ ਪੱਗ ਬੰਨ੍ਹਣ। ਤੇ ਅੱਜ ਅਸੀਂ ਤੁਹਾਨੂੰ ਉਹਨਾਂ ਨਾਲ ਮਿਲਾਉਣ ਜਾ ਰਹੇ ਹਾਂ ਜੋ ਰੀਅਲ ਲਾਈਫ ਹੀਰੋ ਨੇ, ਬਹੁਤ ਸੋਹਣੀ ਦਸਤਾਰ ਸਜਾਉਂਦੇ ਨੇ, ਕਾਫੀ ਮੂਵੀਜ਼ ਵਿੱਚ ਵੀ ਕੰਮ ਕਰ ਚੁੱਕੇ ਨੇ। ਤੇ ਕਿਹੜੇ ਸਟਾਈਲ ਦੀ ਪੱਗ ਇਸ ਵਕਤ ਸਭ ਤੋਂ ਜ਼ਿਆਦਾ ਫੇਮਸ ਹੈ ਤੇ ਕਿੰਨਾ ਕਰੇਜ਼ ਵੱਧ ਰਿਹਾ ਹੈ ਦਸਤਾਰ ਸਜਾਉਣ ਦਾ ਨੌਜਵਾਨਾਂ ਵਿੱਚ, ਆਓ ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਹਾਂ ਤੇ ਗੱਲ ਕਰਦੇ ਹਾਂ। ਦਸਤਾਰ ਤਾਂ ਬਹੁਤ ਸੋਹਣੀ ਸਜ ਗਈ, ਹੁਣ ਸਾਰੇ ਦਰਸ਼ਕਾਂ ਨੂੰ ਆ ਵੀ ਦੱਸੋ ਆਹ ਸਟਾਈਲ ਕਿਹੜਾ ਹੈ?
ਇਹ ਜੀ ਵੱਟਾਂ ਵਾਲਾ ਸਟਾਈਲ ਹੈ, ਜਿਹਨੂੰ ਅਸੀਂ ਇੰਗਲਿਸ਼ ਵਿੱਚ ਫਰੀ ਸਟਾਈਲ ਵੀ ਕਹਿ ਰਹੇ ਹਾਂ ਅਤੇ ਪਿਓਰ ਪੰਜਾਬੀ ਦੇ ਵਿੱਚ ਬੋਲਦੇ ਹਾਂ ਦੇਸੀ ਸਟਾਈਲ। ਇਹ ਇਸ ਟਾਈਮ ਇੰਨਾ ਚੱਲ ਰਿਹਾ ਜੀ, ਇਸ ਚੀਜ਼ ਦਾ ਕਰੇਜ਼ ਬਹੁਤ ਜ਼ਿਆਦਾ ਵੱਧ ਚੁੱਕਾ ਹੈ। ਤੁਸੀਂ ਕਹਿ ਲਓ ਦਲਜੀਤ ਨੇ ਸਟਾਰਟ ਕੀਤਾ ਜਾਂ ਸਤਿੰਦਰ ਸਰਤਾਜ ਨੇ ਜਾਂ ਤਰਸੇਮ ਜੱਸੜ ਜੀ ਨੇ, ਅਤੇ ਇਹ ਸਾਰੇ ਸਿੰਗਰ ਐਕਟਰਾਂ ਨੂੰ ਦੇਖ ਕੇ ਇੰਨਾ ਕਰੇਜ਼ ਇਸ ਟਾਈਮ ਮੁੰਡਿਆਂ 'ਚ ਬਹੁਤ ਜ਼ਿਆਦਾ ਵੱਧ ਚੁੱਕਾ ਹੈ ਕਿ ਜਿਹੜੇ ਸਾਡੇ ਕੋਲ ਜਿਹੜੇ ਪੱਗਾਂ ਵਿਆਹ ਵਾਲੇ ਮੁੰਡੇ ਬਣਵਾਉਣ ਆਉਂਦੇ ਨੇ, ਉਹ ਵੀ ਇਸ ਸਟਾਈਲ ਨੂੰ ਬਹੁਤ ਜ਼ਿਆਦਾ ਕੈਰੀ ਕਰ ਰਹੇ ਆ ਕਿ ਭਾਜੀ ਵੱਟਾਂ ਵਾਲਾ ਹੀ ਬੰਨ੍ਹਣਾ। ਕਿਉਂਕਿ ਪਹਿਲਾਂ ਹੁੰਦਾ ਸੀ ਕਿ ਅਸੀਂ ਵਿਆਹ ਵਾਲੇ ਦਿਨ ਥੋੜ੍ਹੀ ਸਾਫ਼ ਪੱਗ ਬੰਨ੍ਹ ਕੇ ਜਾਈਏ, ਪਰ ਉਹਨਾਂ ਨੂੰ ਵੱਟਾਂ ਵਾਲੀ ਪੱਗ 'ਚ ਜ਼ਿਆਦਾ ਕਰੇਜ਼ ਹੋ ਚੁੱਕਾ ਆ। ਉਹਨੂੰ ਖੁਦ ਨੂੰ ਫੀਲ ਹੁੰਦਾ ਕਿ ਅਸੀਂ ਬੜਾ ਨਾ ਇਹਦੇ ਵਿੱਚ ਬਹੁਤ ਹੀ ਅੱਛਾ ਅਤੇ ਇੱਕ ਡਿਫਰੈਂਟ ਬਹੁਤ ਪਿਆਰਾ ਜਿਹਾ ਮਹਿਸੂਸ ਕਰਦੇ ਹਾਂ ਆਪਣੇ ਆਪ ਨੂੰ।
ਤੇ ਵੀ ਬੜੀ ਖੁਸ਼ੀ ਦੀ ਗੱਲ ਹੈ ਕਿ ਚਲੋ ਇਸੇ ਬਹਾਨੇ ਕੋਈ ਸਟਾਈਲ ਨਵਾਂ ਆਇਆ ਮਾਰਕੀਟ 'ਚ। ਨਵਾਂ ਸਟਾਈਲ ਆਉਣ ਨਾਲ ਸਾਡੇ ਇੱਕ ਇੱਕ ਮੁੰਡੇ ਪੱਗਾਂ ਨਾਲ ਜੁੜੇ ਵੀ ਆ, ਭਾਵੇਂ ਉਹ ਕਟਿੰਗ ਨੇ, ਪਰਨਾ ਵੀ ਬੰਨ੍ਹਦੇ ਨੇ, ਪਰ ਉਹਨਾਂ ਨੂੰ ਪੱਗ ਨਾਲ ਕਰੇਜ਼ ਬਹੁਤ ਜ਼ਿਆਦਾ ਵੱਧ ਚੁੱਕਾ ਆ। ਸਾਨੂੰ ਹੁਣ ਖੁਸ਼ੀ ਹੈ ਕਿ ਵੀ ਸਾਡੀ ਦੁਬਾਰਾ ਦਸਤਾਰ ਵਾਲੇ ਵੀਰਾਂ ਦੀ ਸੰਖਿਆ ਵੱਧ ਗਈ ਹੈ ਜੀ, ਅਤੇ ਨਵੇਂ ਨਵੇਂ ਸਟਾਈਲ ਆਉਣ ਨਾਲ। ਅਤੇ ਹੁਣ ਦੀ ਜਿਹੜੀ ਨਵੀਂ ਪਨੀਰੀ ਹੈ, ਅਸੀਂ ਗੱਲ ਕਰੀਏ ਦਿੱਲੀ ਵਿੱਚ ਜਿਹੜੇ ਮੁੰਡੇ ਪੱਗਾਂ ਬੰਨ੍ਹਦੇ ਨੇ, ਉੱਧਰ ਇੰਨਾ ਕਰੇਜ਼ ਨਹੀਂ ਸੀ ਪੱਗ ਦਾ, ਪਰ ਹੁਣ ਦਿੱਲੀ ਵਿੱਚ ਵੀ ਮੁੰਡੇ ਵੱਟਾਂ ਵਾਲੀਆਂ ਹੀ ਪੱਗਾਂ ਬੰਨ੍ਹਣ ਲੱਗੇ ਨੇ। ਪਹਿਲਾਂ ਚੱਲਦਾ ਸੀ ਨਿੱਕੂ ਸਟਾਈਲ, ਬਹੁਤ ਦੇਰ ਪਹਿਲਾਂ ਬਹੁਤ ਚੱਲਿਆ ਨਿੱਕੂ।
ਉਹ ਨਿੱਕੂ ਸਟਾਈਲ ਦਾ ਕੀ ਨਾਮ ਹੁੰਦਾ ਸੀਗਾ?
ਉਹਨੂੰ ਅਸੀਂ ਜੀ ਪੋਚਵੀਂ ਪੱਗ, ਮੋਰਨੀ ਪੱਗ ਜਾਂ ਤਿੱਖੀ ਪੱਗ ਕਹਿੰਦੇ ਸੀ, ਪਰ ਉਹ ਜ਼ਿਆਦਾ ਨਿੱਕੂ ਸਟਾਈਲ ਦੇ ਨਾਲ ਮਸ਼ਹੂਰ ਹੋਈ। ਅਤੇ ਸਾਡੇ ਬੜੇ ਮਾਣਯੋਗ ਨੇ ਇੰਦਰਜੀਤ ਨਿੱਕੂ ਜੀ ਨੇ, ਇਹਨਾਂ ਨੇ ਇੰਨਾ ਪੱਗ ਨੂੰ ਬਹੁਤ ਰਿਸਪੈਕਟ ਰੱਖੀ ਪੱਗ ਦੇ ਨਾਲ। ਅਤੇ ਇਸ ਟਾਈਮ ਬਈ ਸਮੇਂ ਦੇ ਹਿਸਾਬ ਨਾਲ ਜਿਵੇਂ ਆਪਾਂ ਨੂੰ ਬਦਲਣਾ ਚਾਹੀਦਾ ਆ, ਸਮੇਂ ਦੇ ਹਿਸਾਬ ਨਾਲ ਹੁਣ ਸਟਾਈਲ ਬਦਲ ਚੁੱਕੇ ਨੇ। ਅਤੇ ਉਸ ਤੋਂ ਬਾਅਦ ਚੱਲਿਆ ਜੀ ਸਟਾਈਲ ਪਟਿਆਲਾ ਸ਼ਾਹੀ। ਪਟਿਆਲਾ ਸ਼ਾਹੀ ਨੇ ਬਹੁਤ ਜ਼ਿਆਦਾ ਆਪਣੇ ਆਪ ਨੂੰ ਹੋਂਦ 'ਚ ਰੱਖਿਆ ਆ। ਪਟਿਆਲਾ ਸ਼ਾਹੀ ਮਹਾਰਾਜਿਆਂ ਰਾਜਿਆਂ ਤੋਂ ਸ਼ੁਰੂ ਹੋਇਆ ਸੀ ਅਤੇ ਉਹ ਵੀ ਇਸ ਟਾਈਮ ਬਹੁਤ ਚੱਲ ਰਿਹਾ। ਪਰ ਇਸ ਟਾਈਮ ਜੋ ਅਸੀਂ ਨੰਬਰ ਵਨ ਗੱਲ ਕਰੀਏ ਤਾਂ ਸਭ ਤੋਂ ਪਹਿਲੇ ਟੌਪ 'ਤੇ ਚੱਲ ਰਿਹਾ ਵੱਟਾਂ ਵਾਲਾ, ਵੱਟਾਂ ਵਾਲਾ ਸਟਾਈਲ।
ਕਿਤੇ ਨਾ ਕਿਤੇ ਵਿੱਚ ਅਲੋਪ ਵੀ ਹੋ ਗਿਆ ਸੀ ਇਹ ਸਟਾਈਲ, ਘੱਟ ਦੇਖਣ ਨੂੰ ਮਿਲਦਾ ਸੀ, ਮੁੰਡੇ ਘੱਟ।
ਹਾਂਜੀ, ਇਹ ਇਹ ਸਟਾਈਲ ਇੱਕ ਵਾਰੀ ਜ਼ਰੂਰ ਅਲੋਪ ਹੋਇਆ, ਕਿਉਂਕਿ ਬੱਚੇ ਬੰਨ੍ਹਣ ਲੱਗ ਗਏ ਸੀਗੇ ਸਿੰਗਰਾਂ ਨੂੰ, ਐਕਟਰਾਂ ਨੂੰ ਦੇਖ ਕੇ, ਪਰ ਉਹਨਾਂ ਦੇ ਮਾਪਿਓ ਕਹਿੰਦੇ ਸੀ ਯਾਰ ਇਹ ਕੀ ਹੈ, ਸਾਫ਼ ਜਿਹੀ ਪੱਗ ਬੰਨੋ, ਤੁਹਾਡੀ ਪੱਗ ਸਾਫ਼ ਨਹੀਂ ਹੈ। ਜਦੋਂ ਕੋਈ ਕਸਟਮਰ ਆਉਂਦਾ ਸੀ ਕਹਿੰਦਾ ਭਾਜੀ ਵੱਟ ਕੱਢ ਦਿਓ, ਸੋਹਣੀ ਜਿਹੀ ਪੱਗ ਬੰਨ੍ਹ ਦਿਓ। ਪਰ ਉਹ ਦੇਖਿਆ ਜਾਵੇ ਪੱਗ ਅੱਜ ਕੱਲ੍ਹ ਉਲਟਾ ਹੀ ਵੱਟਾਂ ਵਾਲੀ ਹੋ ਗਈ ਹੈ ਜੀ। ਅਤੇ ਉਹ ਕਰੇਜ਼ ਦੇ ਅਕੋਰਡਿੰਗ ਸਾਰੇ ਮੁੰਡੇ ਆਪਣੇ ਆਪ ਨੂੰ ਢਾਲ ਰਹੇ ਆ ਜੀ, ਚੇਂਜ ਕਰ ਰਹੇ ਆ। ਅਤੇ ਬਹੁਤ ਵਧੀਆ ਲੱਗਦਾ ਹੈ, ਅੱਛਾ ਲੱਗਦਾ ਹੈ ਕਿ ਸਾਨੂੰ ਆਪਣੇ ਆਪ ਨੂੰ ਵੀ ਇੱਕ ਐਜ਼ ਏ ਸਾਡਾ ਡਰੈਸਅਪ ਵੀਅਰ ਕੀਤਾ ਹੋਇਆ ਵੀ ਵੱਟਾਂ ਵਾਲੀ ਪੱਗ ਨਾਲ ਜਚਣ ਲੱਗ ਗਿਆ ਹੈ ਸਮੇਂ ਦੇ ਅਕੋਰਡਿੰਗ। ਅਤੇ ਉਹ ਸਾਨੂੰ ਜੀ ਸਮੇਂ ਦੇ ਨਾਲ ਨਾਲ ਬਦਲਣਾ ਵੀ ਚਾਹੀਦਾ ਆ। ਜੇ ਅਸੀਂ ਪੁਰਾਣਾ ਸਟਾਈਲ ਹੀ ਕੈਰੀ ਕਰੀ ਜਾਵਾਂਗੇ ਤਾਂ ਲੋਕਾਂ ਨੇ ਕਹਿਣਾ ਯਾਰ ਇਹ ਤਾਂ ਕਦ ਦਾ ਮੁੱਕ ਗਿਆ, ਤੂੰ ਹਾਲੇ ਉਹੀ ਬੰਨੀ ਜਾਂਦਾ, ਹੈ ਨਾ। ਅਤੇ ਉਹ ਜੇ ਕਸਟਮਰ ਮੰਗਦਾ ਵਾ ਤਾਂ ਸਾਨੂੰ ਵੀ ਉਹਨਾਂ ਦੇ ਅਕੋਰਡਿੰਗ ਆਪਣਾ ਸਟਾਈਲ ਚੇਂਜ ਕਰਨਾ ਪਏਗਾ। ਹੁਣ ਸਾਨੂੰ ਵੀ ਨਵੇਂ ਨਵੇਂ ਸਟਾਈਲ ਰੋਜ਼ ਬੰਨਣੇ ਪੈਂਦੇ ਨੇ, ਸਟਾਈਲ ਕਾਫੀ ਨੇ। ਵੱਟਾਂ ਵਾਲਾ ਤਾਂ ਟੌਪ 'ਤੇ ਹੈ। ਇੱਕ ਐਕਸਟਰਾ ਜਿਹੜਾ ਇਸ ਟਾਈਮ ਸਾਰੇ ਟਰਬਨ ਕੋਚ ਆਪਣੇ ਵੀਅਰ ਕਰਦੇ ਨੇ, ਕਸਟਮਰ ਘੱਟ ਬਣਵਾਉਂਦਾ, ਉਹਨੂੰ ਕਹਿੰਦੇ ਅੰਮ੍ਰਿਤਸਰੀ ਸਟਾਈਲ। ਉਹਦੇ 'ਚ ਕੀ ਹੁੰਦਾ, ਇੱਕ ਦੇ ਦੋ ਲੜ ਬੰਨੇ ਜਾਂਦੇ ਨੇ, ਇੱਕ ਪੱਗ ਦੇ ਵਿੱਚ ਲੜ ਪਾ ਕੇ ਸਿਲਾਈ ਨਾਲ ਦੋ ਲੜ ਕੀਤੇ ਜਾਂਦੇ ਆ, ਅਤੇ ਉਹ ਮੈਕਸੀਮਮ ਲੇਅਰਸ ਵੀ ਕਹਿੰਦੇ ਆ ਉਹਨੂੰ। ਅਤੇ ਉਹਦਾ ਮੇਨ ਪਾਰਟੀਕੂਲਰ ਨਾਮ ਦਿੱਤਾ ਹੈ ਅੰਮ੍ਰਿਤਸਰੀ ਸ਼ਾਹੀ। ਅਤੇ ਇਹ ਵੱਟਾਂ ਵਾਲਾ ਆ ਗਿਆ ਜੀ, ਥੋੜ੍ਹਾ ਸਟਾਈਲਿਸ਼ ਸਟਾਈਲ, ਇਹਦੇ ਵਿੱਚ ਲੜ ਮੋੜ ਕੇ ਲਗਾਇਆ ਜਾਂਦਾ। ਅਤੇ ਇੱਕ ਬਿਲਕੁਲ ਸਿੱਧਾ ਲੜ ਲੱਗਦਾ ਆ ਦੇਸੀ, ਉਹ ਵੀ ਤੁਹਾਨੂੰ ਅਸੀਂ ਬੰਨ੍ਹ ਕੇ ਦਿਖਾਵਾਂਗੇ, ਉਹਨੂੰ ਫਰੀ ਸਟਾਈਲ ਕਹਿੰਦੇ ਨੇ, ਦੇਸੀ ਸਟਾਈਲ। ਹਾਂ,
ਤੇ ਹੁਣ ਅਸੀਂ ਦੇਖਿਆ ਤੁਹਾਡੇ ਕੋਲ ਇੱਕ ਹਿੰਦੂ ਵੀਰ ਵੀ ਆਏ ਸਨ ਪੱਗ ਬਣਵਾਉਣ ਲਈ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ
ਕਿਉਂਕਿ ਕਰੇਜ਼ ਦੇਖਣ ਨੂੰ ਮਿਲ ਰਿਹਾ, ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹ ਕਲਾਕਾਰਾਂ ਨੂੰ ਵੀ ਸਿੱਝਦਾ ਹੈ ਜਿਨ੍ਹਾਂ ਨੇ ਇਹ ਦੁਬਾਰਾ ਕਰੇਜ਼ ਜਗਾਇਆ, ਕਿਉਂਕਿ ਕਿਤੇ ਨਾ ਕਿਤੇ ਜਿੱਦਾਂ ਆਪਾਂ ਗੱਲ ਕਰੀਏ ਪਿਛਲੇ ਕੁਝ ਸਾਲਾਂ ਦੀ, ਤਾਂ ਦੇਖਣ ਨੂੰ ਮਿਲ ਰਿਹਾ ਸੀਗਾ ਕਿ ਲਗਾਤਾਰ ਜਿਹੜੇ ਸਾਡੇ ਸਿੱਖ ਭਰਾ ਨੇ ਉਹ ਵਾਲ ਕਟਵਾ ਰਹੇ ਸੀਗੇ, ਬਾਹਰ ਜਾਣ ਦਾ ਸ਼ੌਂਕ ਹੋ ਗਿਆ, ਕੁਛ ਹੋ ਗਿਆ, ਜੱਟ ਕਹਿ ਕੇ ਕਿ ਵਾਲ ਕਟਵਾ ਲਏ, ਤੇ ਕਿਤੇ ਨਾ ਕਿਤੇ ਸਾਡੀ ਜਿਹੜੀ ਸਿੱਖੀਜ਼ਮ ਹੈ ਉਹ ਘੱਟ ਰਿਹਾ ਸੀਗਾ, ਕਲਚਰ ਘੱਟ ਰਿਹਾ ਸੀਗਾ ਵਾਲ ਰੱਖਣ ਦਾ, ਗੁਰੂ ਦੀ ਮਰਿਆਦਾ ਨੂੰ ਸਾਂਭਣ ਦਾ।
ਹਾਂਜੀ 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 ਜੀ ਜੀ ਹੂੰ ਜੀ ਜੀ ਜੀ
ਪਰ ਜਿਸ ਤਰ੍ਹਾਂ ਹੁਣ ਦੇਖ ਰਹੇ ਹਾਂ ਤੇ ਕਿਤੇ ਨਾ ਕਿਤੇ ਕਲਾਕਾਰਾਂ ਦੇ ਵੀ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ ਇਹ ਦੁਬਾਰਾ ਕਲਚਰ ਵਿੱਚ ਵਾਪਸ ਲਿਆਉਣ।
ਜੀ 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 ਇਹ ਸਭ ਤੋਂ ਵੱਡਾ ਹੱਥ ਹੈਗਾ ਜੀ ਕਲਾਕਾਰਾਂ ਦਾ, ਕਿਉਂਕਿ ਜੋ ਅਸੀਂ ਟੀ ਵੀ 'ਤੇ ਦੇਖਦੇ ਹਾਂ ਕਿਉਂਕਿ ਅਸੀਂ ਕਹਿੰਦੇ ਹਾਂ ਕਿਸੇ ਬੱਚਿਆਂ ਨੂੰ ਘਰੋਂ ਬਾਹਰ ਨਹੀਂ ਕੱਢਣਾ, ਬਾਹਰ ਦਾ ਮਾਹੌਲ ਸਹੀ ਨਹੀਂ ਹੈ, ਪਰ ਆਟੋਮੈਟਿਕਲੀ ਫਿਲਮ, ਟੀਵੀ ਰਾਹੀਂ, ਮੋਬਾਈਲ ਰਾਹੀਂ ਸਾਡੇ ਅੰਦਰ ਆ ਜਾਂਦਾ ਆ, ਹੈ ਨਾ? ਅਸੀਂ ਉਸ ਚੀਜ਼ ਤੋਂ ਨਹੀਂ ਪਰੇ ਜਾ ਸਕਦੇ। ਇਸ ਕਰਕੇ ਡਿਪੈਂਡ ਕਰਦਾ ਤੁਸੀਂ ਕਿੱਦਾਂ ਦਾ ਆਪਣਾ ਐਟਮੋਸਫੇਅਰ ਅਟੈਂਡ ਕਰਨਾ ਚਾਹੁੰਦੇ ਹੋ। ਅਤੇ ਹੁਣ ਜੋ ਤੁਸੀਂ ਪੁੱਛਿਆ ਕਿ ਪਹਿਲਾਂ ਕਰੇਜ ਵੱਧ ਗਿਆ ਸੀਗਾ, ਮੁੰਡੇ ਵਾਲ ਕਟਾਉਣ ਲੱਗੇ ਸੀ, ਕਿਉਂਕਿ ਉਦੋਂ ਨਵਾਂ ਨਵਾਂ ਟ੍ਰੈਂਡ ਚੱਲਿਆ ਸੀਗਾ, ਦੋ ਹਜ਼ਾਰ ਦੋ ਹਜ਼ਾਰ ਪੰਦਰਾਂ ਤੱਕ ਚੱਲਦਾ ਰਿਹਾ ਕਿ ਮੁੰਡਿਆਂ ਨੇ ਬਾਹਰ ਜਾਣਾ। ਉਹ ਬਾਹਰ ਜਾਣ ਲੱਗਿਆ ਆਲਰੇਡੀ ਆਪਣੇ ਵਾਲ ਕਟਿੰਗ ਕਰਕੇ, ਵਾਲ ਖੜੇ ਕਰਕੇ, ਜੈਲਾਂ ਲਾ ਕੇ ਚਲੇ ਜਾਂਦੇ ਸੀ। ਪਰ ਹੁਣ ਉਹਨਾਂ ਨੂੰ ਪਤਾ ਲੱਗਿਆ ਕਿ ਸਾਡੀ ਜਿਹੜੀ ਸਿੱਖੀ ਦੀ ਪਛਾਣ ਆ, ਜੋ ਸਾਡੀ ਸਿੱਖੀ ਦੀ ਲੁੱਕ ਆ, ਹੈ ਨਾ, ਸਾਡਾ ਤਾਜ ਆ, ਸਾਨੂੰ ਇਹ ਚੀਜ਼ ਕਿੱਥੋਂ ਮਿਲੀ ਹੈ ਜੀ, ਇਹ ਸਾਰਿਆਂ ਨੂੰ ਪਤਾ ਕਿੰਨੀ ਮਿਹਨਤ ਨਾਲ ਮਿਲੀ ਆ। ਇਹ ਜਦੋਂ ਹੁਣ ਜਦੋਂ ਤੋਂ ਸਾਡੇ ਸਿੰਗਰਾਂ ਨੇ ਵਾਲ ਰੱਖ ਕੇ, ਭਾਵੇਂ ਵਾਲ ਦਾੜੀਆਂ ਰੱਖੀਆਂ, ਸਿਰ ਦੇ ਵਾਲ ਕਈਆਂ ਨੇ ਰੱਖੇ, ਨਹੀਂ ਰੱਖੇ, ਕਈਆਂ ਨੇ ਦਾੜੀਆਂ ਵੀ ਨਹੀਂ ਰੱਖੀਆਂ, ਪਰ ਉਹ ਦੇਖਿਆ ਜਾਵੇ ਮੇਨ ਕਰੈਕਟਰ ਉਹਨਾਂ ਦਾ ਜੋ ਹੈ ਦਸਤਾਰ ਦੇ ਵਿੱਚ ਆ। ਜਿਹੜੇ ਇਸ ਟਾਈਮ ਫਿਲਮਾਂ ਦੇ ਵਿੱਚ, ਗਾਣਿਆਂ ਦੇ ਵਿੱਚ ਸਿੰਗਰਾਂ ਨੂੰ ਪਸੰਦ ਕੀਤਾ ਜਾ ਰਿਹਾ, ਉਹ ਸਾਰੇ ਸਿੰਗਰ ਸਰਦਾਰ ਨੇ, ਠੀਕ ਹੈ।
ਜੀ
ਅਸੀਂ ਪੱਗ ਰਾਹੀਂ ਦੇਖੀਏ, ਉਹਨਾਂ ਨੇ ਸੋਹਣੀਆਂ ਪੱਗਾਂ ਬੰਨੀਆਂ ਹੋਈਆਂ। ਉਹਨਾਂ ਦੀਆਂ ਪੱਗਾਂ ਦੇ ਕਲਰ ਅੱਜ ਕੱਲ੍ਹ ਇੰਨੇ ਸੋਹਣੇ ਆ ਚੁੱਕੇ ਨੇ ਮਾਰਕੀਟ ਵਿੱਚ ਕਿ ਉਹ ਪੱਗਾਂ ਨੂੰ ਮੁੰਡੇ ਫੋਲੋ ਕਰਨ ਲੱਗ ਗਏ ਆ, ਉਹ ਦੁਬਾਰਾ ਵਾਪਿਸ ਆ ਗਏ ਨੇ।
ਜੀ
ਤੇ ਕੁਛ ਕਿਸਾਨਾਂ ਦੇ ਸੰਘਰਸ਼ ਨੂੰ ਲੈ ਕੇ, ਕੁਛ ਸਾਡੇ ਜੋ ਸਾਡੇ ਸ਼ਹੀਦੀ ਦਿਹਾੜੇ ਨੇ, ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕਰ ਲਈਏ ਜਾਂ ਗੁਰੂ ਤੇਗ ਬਹਾਦਰ ਜੀ ਦੀ ਗੱਲ ਕਰ ਲਈਏ ਸ਼ਹੀਦੀ ਨੂੰ ਲੈ ਕੇ, ਉਹਨਾਂ ਤੋਂ ਇਸ ਟਾਈਮ ਲੋਕੀ ਜਾਗਰੂਕ ਹੋ ਗਏ ਨੇ। ਖਾਸ ਕਰਕੇ ਪਿੰਡਾਂ ਵਾਲੇ ਬਹੁਤ ਕਟਿੰਗ ਵਾਲੇ ਪਾਸੇ ਚਲੇ ਗਏ ਸੀ, ਉਹ ਹੁਣ ਜਾਗਰੂਕ ਹੋ ਚੁੱਕੇ ਨੇ ਕਿ ਯਾਰ ਸਾਡੀ ਲੁੱਕ ਜਿਹੜੀ ਹੈ, ਸਾਡੀ ਜਿਹੜੀ ਪਛਾਣ ਆ, ਸਾਡਾ ਜਿਹੜਾ ਅੰਦਰਲਾ ਜਿਹੜਾ ਅਨੁਭਵ ਆ, ਉਹ ਦਸਤਾਰ ਨਾਲ ਹੀ ਆ। ਕਿਉਂਕਿ ਉਹਨਾਂ ਦੇ ਡਰੈਸਅਪ ਆ, ਕੋਟ ਪੈਂਟ ਆ, ਸ਼ਰਟ ਆ, ਜੋ ਵੀ ਉਹਨਾਂ ਦਾ jean pant, shirt, T shirt, jean ਜੋ ਡਰੈਸ ਪਾਇਆ, ਉਹਦੇ ਅਕੋਰਡਿੰਗ ਪੱਗ ਨਾਲ ਹੀ ਸੂਟ ਕਰਦੇ ਨੇ ਉਹ। ਤੇ ਇਸ ਕਰਕੇ ਹੁਣ ਬਹੁਤ ਖੁਸ਼ੀ ਆ, ਬਹੁਤ ਅੱਛੀ ਗੱਲ ਆ ਕਿ ਲਹਿਰ ਦੁਬਾਰਾ ਪੱਗ ਦੀ ਚੱਲ ਪਈ ਆ ਤੇ ਉਹ ਸਟਾਈਲ ਦੇ ਅਕੋਰਡਿੰਗ।
ਤੁਸੀਂ ਰੰਗਾਂ ਦੀ ਗੱਲ ਕੀਤੀ ਤਾਂ ਅੱਜ ਕੱਲ੍ਹ ਬਹੁਤ ਸੋਹਣੇ ਲੱਗਦੇ ਪੰਜਾਬੀ ਮੁੰਡੇ ਜਦੋਂ ਕੰਟਰਾਸਟ ਅੱਜ ਕੱਲ੍ਹ ਬਹੁਤ ਕਰਨ ਲੱਗ ਪਏ ਆ ਪੱਗਾਂ ਦੇ ਨਾਲ, ਵੱਖ-ਵੱਖ ਰੰਗਾਂ ਦੀਆਂ।
ਯੈਸ ਜੀ,
ਪਹਿਲੇ ਤਾਂ ਦੇਖਦੇ ਸੀ ਕਿ ਜ਼ਿਆਦਾਤਰ ਨੀਲੀਆਂ ਤੇ ਕਾਲੀਆਂ ਹੀ ਪਾਈਆਂ ਹੁੰਦੀਆਂ ਸੀ, ਬਟ ਹੁਣ ਵੱਖ-ਵੱਖ, ਜਿੱਦਾਂ ਤੁਸੀਂ ਵੀ ਡਿਫਰੈਂਟ ਕਲਰ ਬੰਨੇ ਆ, ਇਹਨਾਂ ਨੇ ਵੀ ਡਿਫਰੈਂਟ ਕਲਰ ਬੰਨੇ ਆ, ਤੇ ਜੋ ਪਹਿਲੇ ਕੁੜੀਆਂ ਦੇ ਸੂਟਾਂ ਦੇ ਵਿੱਚ ਰੰਗ ਦੇਖਣ ਨੂੰ ਮਿਲ ਮਿਲਦੇ ਸੀਗੇ, ਸਾਰੇ ਹੁਣ ਪੱਗਾਂ 'ਚ ਵੀ ਆ।
ਹਾਂਜੀ ਹਾਂਜੀ ਜੀ, ਸਾਰੇ ਹੁਣ ਪੱਗਾਂ ਦੇ ਵਿੱਚ ਆ ਗਏ ਆ। ਹੁਣ ਜ਼ਿਆਦਾ ਪੱਗਾਂ ਦੇ ਨਾਲ, ਜਿਵੇਂ ਸਾਨੂੰ ਹੀ ਕਹਿ ਲਓ, ਹੁਣ ਸਾਨੂੰ ਦਸ ਸਾਲ ਹੋ ਗਏ ਸਾਡੇ ਵਿਆਹ ਨੂੰ ਤੇ ਅੱਜ ਤੱਕ ਸਾਡੀ ਮੈਚਿੰਗ ਪੂਰੀ ਹੈ ਜੀ। ਜੋ ਮੇਰੀ ਪੱਗ ਹੁੰਦੀ ਉਹੀ ਉਹਨਾਂ ਦਾ ਸੂਟ ਹੁੰਦਾ। ਜੇ ਉਹ ਪਹਿਲਾਂ ਰੈਡੀ ਹੋ ਗਏ, ਉਹਨਾਂ ਨੇ ਮੈਨੂੰ ਫੋਨ ਕਰਕੇ ਪੁੱਛ ਲੈਣਾ, ਬਾਈ ਅੱਜ ਕਿਹੜਾ ਪੱਗ ਬੰਨ੍ਹ ਰਹੇ ਹੋ? ਤੇ ਅੱਛਾ ਇਹ ਵੀ ਹੋਇਆ ਜੇ ਇਨ ਕੇਸ ਮੇਰੀ ਪੱਗ ਪਹਿਲਾਂ ਕੋਈ ਹੋਰ ਬੰਨੀ ਹੈ ਤਾਂ ਉਹਨਾਂ ਨੇ ਸੂਟ ਕੋਈ ਹੋਰ ਪਾਇਆ, ਤਾਂ ਮੈਨੂੰ ਆਪਣੀ ਪੱਗ ਚੇਂਜ ਕਰਨੀ ਪੈਂਦੀ ਹੈ। <laughs> ਸਾਡੀ ਕੋਸ਼ਿਸ਼ ਇਹੀ ਹੁੰਦੀ ਕਿ ਮੈਚਿੰਗ ਕਰਕੇ ਚੱਲੀਏ, ਕਿਉਂਕਿ ਤੁਹਾਡੀ ਇੱਕ ਜਿਹੜੀ ਇੱਕ ਜੋੜੀ ਜਾ ਰਹੀ ਹੈ ਨਾ, ਕੋਈ ਮੇਰੇ ਵਾਈਫ ਦਸਤਾਰ ਸਜਾਉਂਦੇ ਨੇ ਤੇ ਉਹੀ ਚੀਜ਼ ਅਸੀਂ ਆਪਣੇ ਬੱਚਿਆਂ ਨੂੰ ਦਿੱਤੀ ਹੈ, ਤੇ ਉਹ ਮੈਚਿੰਗ ਪਾਈ ਹੋਵੇ ਤਾਂ ਪ੍ਰੋਪਰ ਪਤਾ ਲੱਗਦਾ ਕਿ ਯਾਰ ਉਹ ਸਰਦਾਰ ਫੈਮਿਲੀ ਜਾ ਰਹੀ ਹੈ। ਮੇਰੀ ਗੁੜੀਆ ਰਹਿਤਪ੍ਰੀਤ ਕੌਰ ਜੋ ਤਿੰਨ ਮਹੀਨੇ ਦੀ ਸੀਗੀ, ਮੈਂ ਉਦੋਂ ਤੋਂ ਉਹਨੂੰ ਦਸਤਾਰ ਸਜਾ ਰਿਹਾ ਤੇ ਹੁਣ ਉਹ ਤਿੰਨ ਸਾਲ ਦੀ ਹੋ ਗਈ ਆ। ਤੁਸੀਂ ਉਹਨੂੰ ਵੀ ਦੇਖ ਸਕਦੇ ਹੋ, ਉਹਦੀ ਦਸਤਾਰ ਘਰੇ ਵੀ ਹੈ, ਬਾਹਰ ਹੈ, ਉਹਨੇ ਦਸਤਾਰ ਸਜਵਾਣੀ ਹੈ, ਉਹਨੂੰ ਹੈਬਿਟ ਪੈ ਚੁੱਕੀ ਆ। ਅਸੀਂ ਅਗਰ ਆਪਣੇ ਬੱਚੇ ਨੂੰ ਜਦੋਂ ਬੂਟਾ ਛੋਟਾ ਜਿਹਾ ਹੁੰਦਾ ਨਾ, ਉਹਨੂੰ ਅਸੀਂ ਅਗਰ ਸਟਾਰਟਿੰਗ ਤੋਂ ਹੀ ਉੱਦਾਂ ਦਾ ਵੀ ਖੁਰਾਕ ਦੇਣੀ ਸ਼ੁਰੂ ਕਰ ਦਈਏ, ਸਾਨੂੰ ਉਹਦੇ ਵੱਡੇ ਹੋ ਕੇ ਲੋੜ ਨਹੀਂ ਪੈਂਦੀ ਸਾਂਭਣ ਦੀ, ਠੀਕ ਹੈ, ਤੇ ਉਹਨੂੰ ਵੱਢਣ ਦੀ ਵੀ ਲੋੜ ਨਹੀਂ ਪੈਂਦੀ, ਉਹ ਜੜ੍ਹਾਂ ਮਜ਼ਬੂਤ ਹੁੰਦੀਆਂ। ਅਸੀਂ ਆਪਣੇ ਬੱਚਿਆਂ ਨੂੰ ਪਹਿਲਾਂ ਤੋਂ ਹੀ ਜਾਣੂ ਕਰਾ ਦਿੱਤਾ ਸਿੱਖੀ ਬਾਰੇ, ਕੋਈ ਵੀ ਆਉਂਦਾ, ਉਹਨਾਂ ਨੇ ਆਟੋਮੈਟਿਕਲੀ ਫਤਿਹ ਬੁਲਾਉਣੀ ਹੈ ਤੇ ਉਹਨੇ ਘਰੋਂ ਜਾਣ ਤੋਂ ਪਹਿਲਾਂ ਕਹਿਣਾ ਕਿ ਪਾਪਾ, ਮੰਮਾ, ਮੇਰੇ ਦੁਮਾਲਾ ਬੰਨੋ, ਮੇਰੇ ਦਸਤਾਰ ਬੰਨੋ। ਉਹਨਾਂ ਨੂੰ ਹੈਬਿਟ ਪੈ ਚੁੱਕੀ ਹੈ। ਤੇ ਹੁਣ ਜਿਹੜੇ ਬੱਚੇ ਵੱਡੇ ਨੇ, ਜਿਹੜੇ ਨਸ਼ੇ ਵੱਲ ਜਾ ਰਹੇ ਸੀ ਜਾਂ ਜਾ ਰਹੇ ਨੇ, ਉਹ ਉਹਨਾਂ ਨੂੰ ਕੰਟਰੋਲ ਕਿਉਂ ਨਹੀਂ ਕੀਤਾ ਗਿਆ? ਕਿਉਂਕਿ ਉਹਨੂੰ ਬਚਪਨ ਤੋਂ ਹੀ ਚੀਜ਼ਾਂ ਬਾਰੇ, ਗੁ- ਗੁਰਸਿੱਖੀ ਬਾਰੇ, ਗੁਰਬਾਣੀ ਬਾਰੇ, ਬਾਣੀ ਬਾਣੇ ਬਾਰੇ ਦੱਸਿਆ ਨਹੀਂ ਗਿਆ। ਤੇ ਇਸ ਕਰਕੇ ਅਸੀਂ ਹੁਣ ਪਛਤਾਉਂਦੇ ਹਾਂ, ਹਾਏ। ਕਈ ਜਣੇ ਕਹਿੰਦੇ ਨੇ ਕਿ ਭਾਜੀ ਤੁਸੀਂ ਇਹਨੂੰ ਚੰਗੇ ਪਾਸੇ ਲਗਾਓ, ਇਹਨੂੰ ਤੁਸੀਂ ਦਸਤਾਰ ਸਿਖਾਓ, ਇਹਨੂੰ ਨਾਲ ਨਾਲ ਨਾ ਗੁਰਬਾਣੀ ਦੀਆਂ ਗੱਲਾਂ ਵੀ ਦੱਸੋ, ਹਨਾ। ਉੱਥੇ ਅਸੀਂ ਤਾਂ ਬਹੁਤ ਕੁਝ ਕਰਨ ਨੂੰ ਤਿਆਰ ਹਾਂ। ਅਸੀਂ ਬਹੁਤ ਕੈਂਪ ਵੀ ਲਾਏ ਨੇ, ਸੈਂਕੜੇ ਕੈਂਪ ਲਾਏ ਨੇ ਦਸਤਾਰਾਂ ਦੇ ਤੇ ਗੁਰਮਤਿ ਦੇ, ਪਰ ਸਾਡੀ ਕੋਸ਼ਿਸ਼ ਹੈ ਜੋ ਮਾਪਿਓ ਨੇ ਕਰਨਾ ਹੈ ਉਹੀ ਕਰ ਸਕਦੇ ਨੇ।
ਮਾਂ ਪਿਓ ਦਾ ਬਹੁਤ ਵੱਡਾ ਹੱਥ ਰਹਿੰਦਾ ਹੈ।
ਹਾਂ, ਅਸੀਂ ਕਹਿੰਦੇ ਕਿ ਮਾਪਿਓ ਉਹਨਾਂ ਨੂੰ ਪ੍ਰੇਰਣਾ ਜ਼ਰੂਰ ਦੇਣ। ਉਹਨਾਂ ਨੂੰ ਜਦੋਂ ਗੁਰਦੁਆਰੇ ਲੈ ਕੇ ਜਾਂਦੇ ਨੇ ਤਾਂ ਗੁਰਦੁਆਰੇ ਜਾਣ ਲੱਗੇ ਦੱਸਣ ਕਿ ਬੇਟਾ ਹੁਕਮਨਾਮਾ ਪੜ੍ਹੋ, ਗੁਰੂ ਸਾਹਿਬ ਕੀ ਕਹਿੰਦੇ ਨੇ, ਅੱਜ ਹੁਕਮਨਾਮਾ ਕੀ ਆਇਆ ਆ। ਉਹ ਕਈ ਗੁ- ਕਈ ਹੁਕਮਨਾਮਾ ਸਾਹਿਬ ਆਪਣੇ ਲੋਕੀ ਦੇਖਦੇ ਨੇ ਕਿ ਯਾਰ ਵੀ ਅੱਜ ਮੈਂ ਆਹ ਚੀਜ਼ ਕੀਤੀ ਹੈ, ਅੱਜ ਮੈਂ ਆਹ ਚੀਜ਼ ਫੀਲ ਕੀਤੀ ਹੈ ਤੇ ਅੱਜ ਮੇਰੇ ਮੇਰੇ ਉੱਪਰ ਢੁਕਵਾਂ ਆਇਆ ਹੁਕਮਨਾਮਾ, ਗੁਰੂ ਸਾਹਿਬ ਨੇ ਤੁਹਾਨੂੰ ਕੀ ਕਿਹਾ, ਸਮਝੋ ਉਸ ਚੀਜ਼ ਨੂੰ, ਹਨਾ। ਤੇ ਆਪਾਂ ਗੁਰਬਾਣੀ ਨਾਲ ਜੁੜੀਏ, ਆਪਾਂ ਸਿੱਖੀ ਨਾਲ ਜੁੜੀਏ। ਦਸਤਾਰ ਬਹੁਤ ਵੱਡਮੁੱਲੀ ਹੈ, ਬਹੁਤ ਔਖੀ ਮਿਲੀ ਹੈ। ਇੱਕ ਗੱਲ ਹੋਰ ਮੈਂ ਇੱਥੇ ਕਹਿਣਾ ਚਾਹੁੰਦਾ ਕਿ ਜਿਹੜੇ ਮੁੰਡੇ ਟੋਪੀਆਂ ਪਾ ਕੇ ਘੁੰਮਦੇ ਨੇ, ਅੱਜ ਕੱਲ੍ਹ ਦੇ ਨਵੇਂ ਮੁੰਡੇ ਪੰਦਰਾਂ ਤੋਂ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਮੁੰਡੇ ਟੋਪੀਆਂ ਪਾ ਰਹੇ ਨੇ, ਪੱਗ ਬਣਾਉਣ ਆਉਂਦੇ ਨੇ, ਉਹਨਾਂ ਦੇ ਪਹਿਲਾਂ ਟੋਪੀ ਪਾਈ ਹੁੰਦੀ ਆ। ਤੇ ਹੁਣ ਦੇਖੋ, ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਬੇਟਾ ਟੋਪੀ ਨਾ ਪਾ ਕੇ ਆਇਓ ਕਰੋ, ਤੁਹਾਡਾ ਇੱਕ ਰੂਟੀਨ ਨਹੀਂ ਬਣਨੀ ਪੱਗ ਦੀ, ਪੱਗ ਨਾਲ ਤੁਸੀਂ ਨਹੀਂ ਜੁੜ ਸਕਦੇ ਜਦੋਂ ਤੱਕ ਤੁਹਾਡੇ ਹੱਥ 'ਤੇ ਟੋਪੀ ਆ। ਉਹ ਉਲਟਾ ਛੋਟੀ ਉਮਰ ਦੇ ਨੇ, ਉਲਟਾ ਸਾਨੂੰ ਬੋਲਦੇ ਨੇ, ਤੁਸੀਂ ਕੀ ਲੈਣਾ, ਸਾਡੇ ਘਰ ਦੇ ਨਹੀਂ ਰੋਕਦੇ, ਤੁਸੀਂ ਕੌਣ ਹੁੰਦੇ ਹੋ ਬੋਲਣ ਵਾਲੇ, ਹਨਾ। ਤੇ ਇਸ ਚੀਜ਼ ਦਾ ਸਾਨੂੰ ਬੜਾ ਦੁੱਖ ਲੱਗਦਾ। ਤੇ ਇਹਨੂੰ ਮੈਂ ਇੱਕ ਪ੍ਰੋਫੈਸ਼ਨਲ ਨਹੀਂ ਲੈਂਦਾ, ਮੈਂ ਇਹਨੂੰ ਆਪਣਾ ਇੱਕ ਸਿੱਖੀ ਨੂੰ ਵੀ ਨਾਲ ਲੈ ਕੇ ਚੱਲ ਰਿਹਾ ਕਿ ਮੈਂ ਮੈਨੂੰ ਕਸਟਮਰ ਕਹਿੰਦਾ ਕਿ ਭਾਈ ਤੂੰ ਤਾਂ ਪੈਸੇ ਲੈਣੇ ਸੀ ਯਾਰ, ਪੱਗ ਬੰਨ੍ਹ ਕੇ ਭੇਜ ਦਿੰਦਾ। ਮੈਂ ਕਿਹਾ ਨਹੀਂ, ਮੈਂ ਕਿਹਾ ਜਦੋਂ ਤੱਕ ਅਸੀਂ ਆਪਣੇ ਧਰਮ ਦੇ ਨਾਲ ਨਹੀਂ ਜੁੜੇ, ਸਾਨੂੰ ਇਹ ਗਲਤ ਚੀਜ਼ ਲੱਗਦੀ ਆ। ਮੈਂ ਉਹਨੂੰ ਵਾਪਸ ਭੇਜ ਦਿੰਦਾ। ਉਹਨਾਂ ਤੋਂ ਸਮਝਾਈਦਾ ਵੇ ਕਿ ਬੇਟਾ ਇਹ ਟੋਪੀ ਜਿਹੜੀ ਹੈ ਤੈਨੂੰ ਪਤਾ ਕਾਹਦੀ ਨਿਸ਼ਾਨੀ ਆ? ਉਹ ਕਹਿੰਦਾ ਨਹੀਂ ਸਰ, ਇਹ ਤਾਂ ਸ਼ੌਂਕ ਆ, ਸੋਹਣੀ ਲੱਗਦੀ ਅਸੀਂ ਪਾ ਲਈ। ਕਈ ਕਹਿੰਦੇ ਨੇ ਅਸੀਂ ਲੇਟ ਹੋ ਰਹੇ ਹਾਂ, ਟੋਪੀ ਪਾ ਕੇ ਤੁਰ ਜਾਂਦੇ ਹਾਂ, ਸਾਡੇ ਕੋਲ ਟਾਈਮ ਨਹੀਂ ਪੱਗ ਬੰਨ੍ਹਣ ਦਾ, ਹਨਾ। ਤੇ ਉਹਨੂੰ ਅਸੀਂ ਚੀਜ਼ ਦੱਸਦੇ ਹਾਂ ਕਿ ਬੇਟਾ ਇਹ ਜਦੋਂ ਅੰਗਰੇਜ਼ਾਂ ਦੇ ਟਾਈਮ ਤੇ ਟੋਪੀ ਪਾਈ ਜਾਂਦੀ ਸੀ, ਇਹ ਗੁਲਾਮੀ ਦੀ ਨਿਸ਼ਾਨੀ ਸੀ। ਤੇ ਉਹ ਉਹਨਾਂ ਨੇ ਦੱਸਿਆ ਸੀ ਕਿ ਜਿਹੜਾ ਤੁਹਾਡਾ ਮੋਢੀ ਹੈ ਨਾ, ਜਿਹੜਾ ਹੈੱਡ ਆ, ਸਿਰਫ ਉਹੀ ਦਸਤਾਰ ਸਜਾ ਸਕਦਾ, ਉਹੀ ਘੋੜਸਵਾਰੀ ਕਰ ਸਕਦਾ, ਬਾਕੀਆਂ ਨੂੰ ਟੋਪੀ ਪਾਈ ਜਾਂਦੀ ਸੀ ਐਜ਼ ਏ ਵੀ ਸਾਡੇ ਗੁਲਾਮ ਨੇ। ਤੇ ਉਹ ਕਿੱਦਾਂ ਗੁਲਾਮੀ ਤੋਂ ਆਪਾਂ ਬਚੇ ਹਾਂ। ਅੱਜ ਹਰ ਬੰਦੇ ਦੇ ਹੱਥ 'ਤੇ ਪੱਗ ਆ, ਹਰ ਬੰਦਾ ਪੱਗ ਬੰਨ੍ਹ ਸਕਦਾ, ਹਰ ਬੰਦਾ ਘੋੜਸਵਾਰੀ ਕਰ ਸਕਦਾ। ਤੇ ਇਹ ਚੀਜ਼ ਨੂੰ ਸਮਝੀਏ, ਇਹਨੂੰ ਸਾਡੇ ਪੇਰੈਂਟਸ ਦੱਸਣ ਆਪਣੇ ਬੱਚਿਆਂ ਨੂੰ ਕਿ ਟੋਪੀ ਕੋਈ ਸ਼ੌਂਕ ਨਹੀਂ ਹੈ, ਉਹ ਇੱਕ ਤੁਹਾਡੀ ਗੁਲਾਮੀ ਦੀ ਨਿਸ਼ਾਨੀ ਆ, ਤੇ ਇਹਨੂੰ ਛੱਡੋ ਤੇ ਪੱਗ ਅਪਣਾਓ।
ਬਹੁਤ ਸੋਹਣਾ ਤੁਸੀਂ ਸਹਿਯੋਗ ਦੇ ਰਹੇ ਹੋ ਸਮਾਜ ਨੂੰ ਵੀ ਕਿ ਦੱਸ ਕੇ, ਨਹੀਂ ਤਾਂ ਅਕਸਰ ਹਰ ਇੱਕ ਨੂੰ ਹੁੰਦਾ ਕਿ ਮੈਂ ਆਪਣਾ ਕੰਮ ਕਰਨਾ ਹੈ, ਮੈਂ ਆਪਣਾ ਕੰਮ ਕਰਕੇ ਪਰੇ ਹੋ ਜਾ, ਬਟ ਤੁਸੀਂ ਲੋਕਾਂ 'ਚ ਨੂੰ ਵੀ ਦੱਸ ਰਹੇ ਹੋ, ਛੋਟੇ ਛੋਟੇ ਬੱਚਿਆਂ ਉਹਨਾਂ ਦੀ ਵੀ ਗੱਲ ਕਰੀਏ ਤਾਂ ਅੱਠਵੀਂ ਨੌਵੀਂ ਦੇ ਬੱਚਿਆਂ ਨੂੰ ਜਦੋਂ ਦਸਤਾਰਬੰਦੀ ਦੀ ਉਹਨਾਂ ਦਾ ਸਮਾਂ ਆਉਂਦਾ ਹੈ ਤੇ ਦਸਤਾਰਬੰਦੀ ਕੀਤੀ ਜਾਂਦੀ ਹੈ, ਤਾਂ ਉਹ ਕਿਹੜੀ ਪੱਗ ਬੰਨ੍ਹਵਾਉਣ ਦੇ ਚਾਹਵਾਨ ਹੁੰਦੇ ਨੇ?
ਧੰਨਵਾਦ ਜੀ। ਜੀ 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 ਜੀ।
ਆ ਹੁਣ ਜੀ ਮੈਂ ਪਰਸੋਂ ਵੀ ਦੋ ਬੱਚੇ ਸੀਗੇ ਟਵਿੰਸ, ਉਹਨਾਂ ਦੀ ਦਸਤਾਰਬੰਦੀ ਤੇ ਦਸਤਾਰ ਬੰਨ੍ਹ ਕੇ ਆਇਆ। ਉਹ ਦੋਨੋਂ ਬੱਚੇ, ਇੱਕ ਬੱਚਾ ਸੀਗਾ ਸਾਢੇ ਪੰਜ ਸਾਲ ਦਾ, ਇੱਕ ਸੀਗਾ ਗਿਆਰਾਂ ਸਾਲ ਦਾ। ਤੇ ਉਹਨਾਂ ਦੇ ਪਹਿਲਾਂ ਤਾਂ ਚਲੋ ਭਾਈ ਸਾਹਿਬ ਬੰਨ੍ਹਦੇ ਨੇ ਜਾਂ ਮਾਮਾ ਜੀ ਬੰਨ੍ਹਦੇ ਨੇ ਦਸਤਾਰਬੰਦੀ ਤੇ, ਤੇ ਉਹਨਾਂ ਦੇ ਜਦੋਂ ਮੈਂ ਬਾਅਦ ਚੋਂ ਦਸਤਾਰ ਸਜਾਈ ਚੇਂਜ ਕਰਕੇ ਤੇ ਮੈਂ ਸਿੰਪਲ ਬੰਨ੍ਹੀ, ਕਹਿੰਦੇ ਨਹੀਂ ਅੰਕਲ ਵੱਟਾਂ ਵਾਲੀ ਬੰਨ੍ਹਣੀ ਹੈ। ਤੇ ਉਹਨਾਂ ਨੂੰ ਵੀ ਵੀ ਪਤਾ ਨਹੀਂ, ਕਹਿੰਦੇ ਵੱਟਣ ਵਾਲੀ ਬੰਨ੍ਹਣੀ ਹੈ, ਉਹਨਾਂ ਨੂੰ ਵੀ ਨਹੀਂ ਪਤਾ ਵੱਟਾਂ ਵਾਲੇ ਕਹਿੰਦੇ ਕਿਹਨੂੰ ਹੈ, ਪਰ ਉਹ ਇੰਨਾ ਕਰੇਜ਼ ਵੱਧ ਚੁੱਕਾ ਹੈ ਵੱਟਾਂ ਵਾਲੇ ਦਾ ਕਿ ਹਰ ਪਾਸੇ ਬਸ ਇਹੀ ਫ੍ਰੀ ਸਟਾਈਲ ਫ੍ਰੀ ਸਟਾਈਲ ਹੋਈ ਪਈ ਹੈ ਜੀ। ਤੇ ਬਹੁਤ ਵਧੀਆ, ਸ਼ੁਕਰ ਹੈ ਕਿ ਦਸਤਾਰ ਨਾਲ ਜੁੜੇ ਆ ਜੀ, ਦਸਤਾਰਾਂ ਨਾਲ ਆਪਾਂ ਜੁੜੇ ਰਹੀਏ। ਇਹ ਨਾਲ ਨਾਲ ਆਪਾਂ ਦੁਮਾਲੇ ਨੂੰ ਵੀ ਮੁੱਖ ਰੱਖਦੇ ਹਾਂ। ਦੁਮਾਲਾ ਸਾਹਿਬ ਵੀ ਇੱਕ ਸਾਡੀ ਪਗੜੀ ਦਾ ਹੀ ਪਾਰਟ ਹੈ ਤੇ ਉਹ ਵੀ ਅਸੀਂ ਨਾਲ ਜੋੜਨਾ ਚਾਹਾਂਗੇ ਕਿ ਦੁਮਾਲੇ ਦਾ ਵੀ ਤੁਸੀਂ ਰੁਝਾਨ ਅੱਗੇ ਵਧਾਓ ਕਿ ਕੁੜੀਆਂ ਅੱਜ ਕੱਲ੍ਹ ਬੰਨ੍ਹਦੀਆਂ ਨੇ ਦੁਮਾਲਾ, ਤੇ ਮੇਰੀ ਬੇਟਾ ਮੇਰਾ ਮੇਰਾ ਬੇਟਾ ਮੇਰੀ ਬੇਟੀ ਉਹ ਵੀ ਦੁਮਾਲਾ ਬੰਨ੍ਹਦੇ ਨੇ ਤੇ ਮੇਰੇ ਵਾਈਫ ਵੀ ਦੁਮਾਲਾ ਬੰਨ੍ਹਦੇ ਨੇ। ਤੇ ਕਈ ਵਾਰੀ ਸਾਡਾ ਇੱਕ ਸਟਾਈਲ ਡਿਫਰੈਂਟ ਤਿਆਰ ਕੀਤਾ ਹੋਇਆ ਦੁਮਾਲੇ ਦੇ ਵਿੱਚ, ਤੇ ਉਹ ਇੱਕ ਉਹਨੂੰ ਅਸੀਂ ਸਟਾਈਲਿਸ਼ ਦੁਮਾਲਾ ਨਾਮ ਦਿੱਤਾ ਕਿ ਦੁਮਾਲਾ ਬੰਨ੍ਹਣ ਦਾ ਵੀ ਰੀਜ਼ਨ ਮੇਰਾ ਸੀਗਾ ਕਿ ਜਦੋਂ ਅਸੀਂ ਕੋਈ ਸਿੰਪਲ ਦੁਮਾਲਾ ਬੰਨ੍ਹ ਰਹੇ ਹਾਂ ਤਾਂ ਮੈਂ ਦੇਖਦਾ ਸੀ ਕਿ ਉਸ ਚੀਜ਼ ਨੂੰ ਵੀ ਅੱਜ ਕੱਲ੍ਹ ਦੇ ਜਿਹੜੇ ਲੋਕ, ਅੱਜ ਕੱਲ੍ਹ ਦੇ ਜਿਹੜੇ ਹੈਗੇ ਨੇ ਮੁੰਡੇ, ਉਹਨੂੰ ਇੱਕ ਇੱਕ ਆਪਣਾ ਆਪਣਾਪਨ ਨਹੀਂ ਫੀਲ ਕਰਦੇ ਕਿ ਯਾਰ ਇਹ ਵੀ ਆਪਣੇ ਲੈਵਲ ਦਾ, ਆਪਣੇ ਬਰਾਬਰ ਦਾ ਨਹੀਂ ਫੀਲ ਕਰਦੇ। ਉਹ ਸਮਝਦੇ ਨੇ ਸ਼ਾਇਦ ਇਹ ਪਾਠੀ ਆ, ਰਾਗੀ ਆ, ਤਬਲੇ ਵਾਲਾ ਆ ਜਾਂ ਕੋਈ ਅਖੰਡ ਕੀਰਤਨੀ ਜੱਥੇ ਚੋਂ ਆ। ਉਹ ਮੈਂ ਮੇਰਾ ਮਨ ਸੀਗਾ ਕਿ ਮੈਂ ਦੁਮਾਲੇ ਨੂੰ ਮੁੱਖ ਰੱਖਣਾ, ਦੁਮਾਲੇ ਨੂੰ ਅੱਗੇ ਵਧਾਉਣਾ ਆ, ਤੇ ਮੈਂ ਦੁਮਾਲੇ ਦਾ ਇੱਕ ਨਵਾਂ ਰੂਪ ਸ਼ੁਰੂ ਕੀਤਾ ਸੀਗਾ ਜਿਹਦੇ ਵਿੱਚ ਮੈਂ ਅਲੱਗ-ਅਲੱਗ ਸਟੈਪਸ ਪਾ ਕੇ ਦੁਮਾਲਾ ਬੰਨ੍ਹਦਾ ਆ। ਤੇ ਉਹ ਚੀਜ਼ ਨੂੰ ਦੇਖ ਕੇ ਵੀ ਉਹਨੂੰ ਕੋਈ ਇਹ ਨਹੀਂ ਸੀਗਾ ਕਿ ਮੈਂ ਕੁਛ ਉਹਨੂੰ ਚੇਂਜ ਕਰ ਦਿੱਤਾ, ਮੈਂ ਉਹਨੂੰ ਥੋੜ੍ਹਾ ਜਿਹਾ ਵਧੀਆ ਸਟਾਈਲ ਕੀਤਾ ਸਮੇਂ ਦੇ ਅਕੋਰਡਿੰਗ ਤਾਂ ਕਿ ਲੋਕੀ ਉਹ ਚੀਜ਼ ਨੂੰ ਜੁੜਨ। ਤੇ ਉਹ ਦੁਮਾਲੇ ਦਾ ਸਟਾਈਲ ਦੇਖ ਕੇ ਅੱਜ ਮੇਰੇ ਕੋਲ ਬਹੁਤ ਬੱਚੇ ਦੁਮਾਲਾ ਸਿੱਖ ਰਹੇ ਹੈ, ਤੇ ਜਿਹੜੇ ਵੀ ਕੋਈ ਫੈਸਟੀਵਲ 'ਤੇ ਦੁਮਾਲਾ ਬਣਾਉਣ ਆਉਂਦੇ ਨੇ ਬੱਚੇ, ਉਹ ਜ਼ਿਆਦਾ ਉਹ ਵਾਲਾ ਸਟਾਈਲ ਬਣਵਾਉਂਦੇ ਨੇ ਕਿਉਂਕਿ ਉਹਨਾਂ ਨੂੰ ਅੱਛਾ ਲੱਗਦਾ। ਤੇ ਮੇਰੀ ਕੋਸ਼ਿਸ਼ ਇਹ ਹੈ ਕਿ ਦੁਮਾਲੇ ਦਾ ਸਟਾਈਲ ਚੇਂਜ ਕਰਕੇ ਅਗਰ ਉਹ ਦੁਮਾਲੇ ਨਾਲ ਜੁੜੇ ਨੇ ਤਾਂ ਮੈਂ ਕੋਈ ਗਲਤ ਨਹੀਂ ਕਰ ਰਿਹਾ।
ਵਾਈਫ ਵੀ ਤੁਹਾਡੇ ਬੈਟਰ ਹਾਫ ਵੀ ਦੁਬਾਲਾ ਬੰਨ੍ਹਦੇ ਨੇ ਤੇ ਉਹਨਾਂ ਨੂੰ ਵੀ ਜ਼ਰੂਰ ਬੁਲਾਓ, ਅਸੀਂ ਉਹਨਾਂ ਨਾਲ ਵੀ ਮਿਲਣਾ ਚਾਹੁੰਦੇ।
ਹਾਂਜੀ ਜ਼ਰੂਰ ਜੀ, ਜ਼ਰੂਰ ਜ਼ਰੂਰ, ਮੈਂ ਉਹਨਾਂ ਨੂੰ ਬੁਲਾ ਕੇ ਲਿਆਉਂਦਾ ਹਾਂ
ਜੀ। ਬਹੁਤ ਸੋਹਣੀ ਦਸਤਾਰ ਸਜ ਗਈ ਤੁਹਾਡੇ, ਤੁਹਾਨੂੰ ਵੀ ਪਸੰਦ ਹੈ ਵੱਟਾਂ ਵਾਲੀ ਪੱਗ?
ਮੈਨੂੰ ਪੱਗ ਤਾਂ ਮੈਂ ਆਪੇ ਬੰਨ੍ਹ ਲੈਂਦਾ ਜੀ। ਮੈਂ ਭਾਈ ਸਾਹਿਬ ਨੂੰ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਨਾ ਕੈਂਪ 'ਤੇ ਦੇਖਿਆ ਇਹਨਾਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਦਸਤਾਰਾਂ ਸਜਾ ਰਹੇ ਸੀ। ਮੈਂ ਇਹਨਾਂ ਨੂੰ ਪੁੱਛਿਆ, ਵੀਰ ਜੀ ਇਹ ਤੁਸੀਂ ਬੰਨ੍ਹ ਰਹੇ ਹੋ, ਬਈ ਤੁਹਾਡੀ ਸ਼ੋਪ ਹੈ ਕਿਤੇ? ਇਹਨਾਂ ਨੇ ਫਿਰ ਦੱਸਿਆ, ਕਹਿੰਦੇ ਬਾਬਾ ਦੀਪ ਸਿੰਘ ਗੁਰਦੁਆਰੇ ਦੇ ਨਾਲ ਆਪਣਾ ਸੈਂਟਰ ਆ, ਉੱਥੇ ਛੋਟੇ ਛੋਟੇ ਬੱਚਿਆਂ ਨੂੰ ਪੱਗਾਂ ਸਿਖਾਉਂਦੇ ਆ, ਦਮਾਲੇ ਸਿਖਾਉਂਦੇ ਆ। ਮੈਂ ਫਿਰ ਤਾਂ ਕਰਕੇ ਅੱਜ ਫੰਕਸ਼ਨ 'ਤੇ ਜਾਣਾ ਸੀ ਕਿਤੇ, ਮੈਂ ਕਿਹਾ ਭਾਈ ਸਾਹਿਬ ਦੇ ਦੇਖੀਏ ਜਾ ਕੇ। ਇਹਨਾਂ ਨੇ ਬੰਨ੍ਹੀ, ਬਹੁਤ ਅੱਛੀ ਲੱਗੀ ਮੈਨੂੰ। ਵੱਟਾਂ ਵਾਲੀ ਪੱਗ ਦਾ ਕਰੇਜ਼ ਤੁਹਾਨੂੰ ਲੱਗ ਹੀ ਰਿਹਾ ਜੀ। ਤੇ
ਜੀ, ਤੇ ਅਸੀਂ ਰੰਗਾਂ ਦੀ ਵੀ ਗੱਲ ਕਰ ਰਹੇ ਸੀ, ਅੱਜ ਕੱਲ੍ਹ ਸਾਰੇ ਪ੍ਰਕਾਰ ਦੇ ਰੰਗ ਬੰਨੇ ਜਾ ਰਹੇ ਆ ਪੱਗਾਂ ਦੇ ਵਿੱਚ।
ਜੀ ਹਾਂਜੀ, ਕਲਰ ਫੁੱਲ ਪੱਗਾਂ ਆ ਗਈਆਂ। ਅੱਗੇ ਤਾਂ ਬਲੈਕ ਔਰ ਰੈੱਡ ਹੀ ਚੱਲਦੀਆਂ ਸੀ ਜਾਂ ਕਾਲੀ ਰੰਗ ਚੱਲਦਾ ਸੀ। ਉਸ ਤੋਂ ਇਲਾਵਾ ਹੁਣ ਤਾਂ ਮੈਂ ਖੁਦ ਕਟਿੰਗ ਕੀਤੀ ਹੋਈ ਸੀ, ਮੈਂ ਵਾਪਸੀ ਆਇਆ।
ਅੱਛਾ, ਵਾਲ ਰੱਖੇ ਤੁਸੀਂ?
ਮੈਂ ਵਾਲ ਵਾਰ ਰੱਖਿਆ ਸਿਰਫ। ਆ ਕਰੀਬ ਦੋ ਸਾਲ ਹੋਇਆ ਮੈਨੂੰ ਦੁਬਾਰਾ ਸਰਦਾਰ ਬਣੇ ਤੇ।
ਇਹੋ ਜਿਹੇ ਦੋਸਤਾਂ ਭਰਾਵਾਂ ਦੇ ਕਰਕੇ।
ਬਹੁਤ ਬਹੁਤ ਖੁਸ਼ੀ ਹੋਈ ਹੈ ਜੀ, ਇਹਨਾਂ ਨੇ ਦਮਾਲੇ ਦਸਤਾਰ ਨਾਲ ਦੁਬਾਰਾ ਜੁੜੇ ਆ ਤੇ ਸਿੱਖੀ ਨਾਲ ਦੁਬਾਰਾ ਜੁੜੇ ਨੇ, ਦੁਬਾਰਾ ਇਹਨਾਂ ਨੇ ਕੇਸ ਰੱਖੇ।
thank you ਜੀ।
ਮੈਨੂੰ ਵੀ ਬਹੁਤ ਖੁਸ਼ੀ ਹੋਈ ਹੈ। ਮੈਂ ਇਹਨਾਂ ਨੂੰ ਇੱਕ ਵਾਰੀ ਟੋਕਦਾ ਸੀ, ਮੈਂ ਕਿਹਾ ਨਹੀਂ ਯਾਰ, ਮੈਨੂੰ ਨਹੀਂ ਮਜ਼ਾ ਆਇਆ, ਮੈਂ ਕਿਹਾ ਤੁਸੀਂ ਦੁਬਾਰਾ ਸਿੱਖੀ 'ਚ ਆਓ। ਤੇ ਅੱਜ ਮੇਰੇ ਕੋਲ ਉਦੋਂ ਦਸਤਾਰ ਸਜਾਉਣ ਆਏ ਨੇ ਜਦੋਂ ਇਹਨਾਂ ਨੇ ਦੁਬਾਰਾ ਕੇਸ ਰੱਖਿਆ। ਇਹਨਾਂ ਨੂੰ ਵੀ ਯਾਦ ਸੀਗਾ ਕਿ ਮੈਂ ਜੱਸੀ ਨੂੰ ਮਿਲ ਕੇ ਜ਼ਰੂਰ ਆਉਣਾ ਵਾ, ਕਿ ਮੈਂ ਜਦੋਂ ਕੇਸ ਰੱਖੂੰਗਾ ਉਦੋਂ ਹੀ ਜਾਊਂਗਾ। ਬਹੁਤ ਖੁਸ਼ੀ ਹੋਈ ਆ, ਬਹੁਤ ਐਪਰੀਸ਼ੀਏਟ ਹੈ ਭਰਾ ਨੂੰ ਕਿ ਦੁਬਾਰਾ ਸਿੱਖੀ ਦੇ ਵਿੱਚ ਆਏ ਨੇ। ਧੰਨਵਾਦ ਵੀਰ ਜੀ ਦਾ।
ਵੀਰ ਜੀ, ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਹਿੰਦੂ ਵੀਰਾਂ ਦੇ ਵਿੱਚ ਵੀ ਕਰੇਜ਼ ਬਹੁਤ ਆ ਰਿਹਾ ਪੱਗ ਬੰਨਣ ਦਾ, ਕੀ ਕਹਿਣਾ ਚਾਹੋ?
ਹਾਂਜੀ, ਇਸ ਚੀਜ਼ ਦਾ ਦੇਖਿਆ ਜਾਵੇ ਜੀ, ਸਰਦਾਰ ਤੇ ਚਲੋ ਪੱਗ ਬੰਨ੍ਹਦੇ ਹੀ ਸੀਗੇ, ਪਰ ਬੜੀ ਖੁਸ਼ੀ ਦੀ ਗੱਲ ਹੈ ਕਿ ਹੁਣ ਇੰਨਾ ਕਰੇਜ਼ ਵੱਧ ਚੁੱਕਾ ਹੈ ਕਿ ਹਿੰਦੂ ਵੈਡਿੰਗ ਦੇ ਉੱਪਰ ਖਾਸ ਕਰਕੇ ਬਹੁਤ ਪੱਗਾਂ ਬੰਨ੍ਹੀਆਂ ਜਾਂਦੀਆਂ ਨੇ ਤੇ ਸਾਡੇ ਨਾਲੋਂ ਵੱਧ ਉਹਨਾਂ ਨੂੰ ਕਰੇਜ਼ ਪੈ ਚੁੱਕਾ ਆ। ਜਿੱਥੇ ਇਹਨਾਂ ਦੇ ਅਸੀਂ ਇੱਕ ਦੂਲ੍ਹੇ ਦੇ ਪੱਗ ਬੰਨ੍ਹ ਕੇ ਆਉਂਦੇ ਹਾਂ ਤੇ ਉਹਨਾਂ ਦੇ ਨਾਲ ਜਿੰਨੇ ਬਰਾਤੀ ਹੈ ਪੱਚੀ ਤੀਹ ਸੌ, ਸਾਰਿਆਂ ਦੇ ਨਾਲ ਪੱਗਾਂ ਬੰਨ੍ਹੀਆਂ ਜਾਂਦੀਆਂ ਤੇ ਬਹੁਤ ਖੁਸ਼ੀ ਹੁੰਦੀ ਹੈ ਕਿ ਇਹਨਾਂ ਨੇ ਵੀ ਪੱਗਾਂ ਨੂੰ ਅੱਗੇ ਵਧਾਇਆ। ਪੱਗਾਂ ਦਾ ਕਰੇਜ਼ ਇਹਨਾਂ ਕਰਕੇ ਵੀ ਬਹੁਤ ਜ਼ਿਆਦਾ ਇਸ ਟਾਈਮ ਵੱਧ ਚੁੱਕਾ ਆ। ਇਹਦੇ ਵਿੱਚ ਕਈ ਸਟਾਈਲ ਆ ਜਾਂਦੇ ਨੇ, ਰਾਜਸਥਾਨੀ, ਜੈਪੁਰੀ, ਜੋਧਪੁਰੀ। ਤੇ ਇਹ ਚੀਜ਼ ਦਾ ਅਸੀਂ ਆਪ ਦੇਖ ਰਹੇ ਹਾਂ ਕਿ ਦੇਖੋ ਨਾ ਹੁਣੇ
ਆਹ ਕਿਹੜਾ ਸਟਾਈਲ ਹੈ?
ਇਹ ਅਸੀਂ ਰਾਜਸਥਾਨੀ ਸਟਾਈਲ ਬੰਨ੍ਹ ਰਹੇ ਹਾਂ। ਹਾਂਜੀ, ਇਹ ਜੋ ਖਾਸ ਕਰਕੇ ਵੈਡਿੰਗ ਤੇ ਬੰਨ੍ਹਿਆ ਜਾਂਦਾ ਆ। ਇਹ ਪਹਿਲਾਂ ਪੁਰਾਣੇ ਟਾਈਮ ਦੇ ਵਿੱਚ ਸਾਡੇ ਬਜ਼ੁਰਗ ਵੀ ਬੰਨ੍ਹਦੇ ਹੁੰਦੇ ਸੀ, ਹਿੰਦੂ ਜੈਂਟਲਮੈਨ ਸਾਰੇ ਬੰਨ੍ਹਦੇ ਸੀ, ਪਰ ਕੁਛ ਕਰੇਜ਼ ਇਹਦਾ ਘੱਟ ਗਿਆ ਸੀ, ਪਰ ਹੁਣ ਦੇਖਿਆ ਜਾਵੇ ਬਹੁਤ ਜ਼ਿਆਦਾ ਪਹਿਲੇ ਨਾਲੋਂ ਵੱਧ ਚੁੱਕਾ ਹੈ। ਹਾਂਜੀ
ਵੀਰ ਜੀ, ਤੁਹਾਨੂੰ ਵੀ ਪੁੱਛਣਾ ਚਾਹਾਂਗੇ, ਹੁਣ ਤੁਸੀਂ ਵੀ ਪੱਗ ਬਣਵਾ ਰਹੇ ਹੋ, ਕਰੇਜ਼ ਹੁੰਦਾ ਹੈ ਵਿਆਹਾਂ ਤੇ ਪੱਗ ਬੰਨਣ ਦਾ?
ਹਾਂਜੀ ਮੈਮ, ਬਿਲਕੁਲ ਕਰੇਜ਼ ਹੁੰਦਾ ਹੈ। ਮੋਸਟਲੀ ਮੈਰਿਜ 'ਤੇ ਪਹਿਲੀ ਵਾਰ ਚਾਅ ਹੁੰਦਾ ਜੋ ਬੰਨੀ ਨਹੀਂ ਸੀਗੀ, ਫਸਟ ਟਾਈਮ ਹੈ ਬਣਵਾ ਕੇ ਦੇਖ ਰਹੇ, ਟਰਾਈ ਕਰ ਰਹੇ ਹਾਂ।
ਤੇ ਕਿਵੇਂ ਮਹਿਸੂਸ ਹੋ ਰਿਹਾ ਹੁਣ? ਪਹਿਲੇ ਕਦੀ ਬੰਨੀ ਹੈ ਪੱਗ?
ਨਹੀਂ ਮੈਮ, ਪਹਿਲਾਂ ਕਦੇ ਨਹੀਂ ਬੰਨੀ।
ਪਹਿਲੀ ਵਾਰ ਬੰਨ ਰਹੇ।
ਹਾਂਜੀ ਮੈਮ, ਪਹਿਲੀ ਵਾਰ ਬੰਨ ਰਿਹਾ।
ਤੇ ਜ਼ਿਆਦਾਤਰ ਹਿੰਦੂ ਵੀਰ ਪਹਿਲੇ ਆਪਾਂ ਦੇਖਦੇ ਸੀ ਕਿ ਸਰਦਾਰ ਮੁੰਡੇ ਵੀ ਵਾਲ ਕਟਵਾਉਣ ਲੱਗੇ ਸੀਗੇ, ਬਟ ਹੁਣ ਆਇਰੋਨਿਕਲੀ ਜਾਂ ਖੁਸ਼ੀ ਦੀ ਗੱਲ ਕਹਿ ਸਕਦੇ ਆ।
ਹਾਂਜੀ, ਹੁਣ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕਰੇਜ਼ ਵੱਧ ਗਿਆ ਜੀ, ਬਹੁਤ ਜ਼ਿਆਦਾ।
ਹਾਂਜੀ ਮੈਮ, ਬਿਲਕੁਲ।
ਬੜੀ ਖੁਸ਼ੀ ਹੋ ਰਹੀ ਹੈ ਕਿ ਹਿੰਦੂ ਜੈਂਟਲਮੈਨ ਨੇ ਵੀ ਇਹ ਚਲੋ ਇਹਨੂੰ ਇੱਕ ਤਰ੍ਹਾਂ ਦੇ ਦਸਤਾਰ ਹੀ ਹੈ, ਹੈ ਨਾ, ਤੇ ਉਹ ਕਿਸੇ ਦੇ ਵੀ ਸਿਰ ਤੇ ਸੱਜ ਸਕਦੀ ਹੈ। ਤੇ ਹੁਣ ਚਲੋ ਅੱਛੀ ਗੱਲ ਹੈ, ਖੁਸ਼ੀ ਦੀ ਗੱਲ ਹੈ ਕਿ ਸਾਡੇ ਨਾਲ ਰਲ ਕੇ ਤੇ ਹੁਣ ਹਿੰਦੂ ਵੀਰ ਵੀ ਬਹੁਤ ਜ਼ਿਆਦਾ ਇਹਨੂੰ ਰੁਝਾਨ ਨੂੰ ਵਧਾ ਰਹੇ ਆ। Thank you ਭਾਜੀ ਦਾ ਬਹੁਤ ਬਹੁਤ।
ਤੇ ਕਿਵੇਂ ਮਹਿਸੂਸ ਹੋ ਰਿਹਾ ਹੁਣ ਪੱਗ ਬਣਵਾ ਕੇ?
ਬਹੁਤ ਅੱਛਾ ਲੱਗ ਰਿਹਾ ਮੈਮ।
ਸੋਹਣਾ ਸਰਦਾਰ।
ਹਾਂਜੀ ਹਾਂਜੀ ਬਿਲਕੁਲ।
ਕਿਤੇ ਸਰਦਾਰ ਜੀ ਮੂਵੀ ਨੇ ਤਾਂ ਨਹੀਂ ਇਨਸਪਾਇਰ ਕੀਤਾ ਤੁਹਾਨੂੰ ਕਿ ਲੋਕੀ ਸਰਦਾਰ ਜੀ ਕਹਿੰਦੇ ਆ ਜਿੰਨੇ ਪੱਗ ਬੰਨੀ ਹੁੰਦੀ ਹੈ?
ਬਿਲਕੁਲ ਮੈਮ, ਬਿਲਕੁਲ। ਹਾਂਜੀ, ਬਿਲਕੁਲ ਮੈਮ, ਬਿਲਕੁਲ।
ਹੋਰ ਖਬਰਾਂ ਲਈ ਦੇਖਦੇ ਰਹੋ on air. ਕੈਮਰਾਮੈਨ ਹਰਵਿੰਦਰ ਦੇ ਨਾਲ ਜਸਨੂਰ ਤਵਨ, on air, ਲੁਧਿਆਣਾ।